ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਆਪਾਂ ਇੱਕ ਬਹੁਤ ਹੀ ਵਧੀਆ ਇੰਟਰਸਟਿੰਗ ਜਿਹੇ ਟੌਪਿਕ 'ਤੇ ਗੱਲ ਕਰਾਂਗੇ ਕਿ ਦੇਖੋ, ਜਦੋਂ ਅਸੀਂ ਕੋਈ ਕੰਮ ਸ਼ੁਰੂ ਕਰਦੇ ਹਾਂ, ਤੁਸੀਂ ਕੋਈ ਨੌਕਰੀ ਕਰਦੇ ਹੋ ਜਾਂ ਕੋਈ ਤੁਸੀਂ ਮਤਲਬ ਬਿਜ਼ਨਸ ਕਰਦੇ ਹੋ, ਕੋਈ ਤੁਹਾਡੀ ਆਪਣੀ ਦੁਕਾਨ ਹੈ, ਮਤਲਬ ਕੁਛ ਵੀ ਕਰਦੇ ਹੋ, ਕਿਉਂ ਕਰਦੇ ਹੋ? ਉਹਦਾ ਕੋਈ ਨਾ ਕੋਈ ਕਾਰਨ ਤਾਂ ਹੁੰਦਾ ਹੀ ਹੋਏਗਾ ਨਾ। ਕੋਈ ਵੀ ਆਪਣੇ ਸ਼ੌਕ ਨੂੰ ਤਾਂ ਕੋਈ ਕੰਮ ਨਹੀਂ ਕਰਦਾ, ਠੀਕ ਹੈ ਨਾ? ਸੋ ਹਰ ਇੱਕ ਦੀ ਵਾਈ ਕਲੀਅਰ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਜਦੋਂ ਅਸੀਂ ਕਿਸੇ ਕੰਮ ਨੂੰ ਸ਼ੁਰੂ ਕਰਦੇ ਹਾਂ, ਕੋਈ ਨੌਕਰੀ ਕਰਦੇ ਹਾਂ ਜਾਂ ਕੋਈ ਬਿਜ਼ਨਸ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਸਾਡੀ ਉਸ ਕੰਮ ਦੇ ਲਈ ਵਾਈ ਕਲੀਅਰ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ ਕਿ ਅਸੀਂ ਉਸ ਕੰਮ ਨੂੰ ਕਰ ਕਿਉਂ ਰਹੇ ਹਾਂ, ਸਾਡੀ ਜ਼ਰੂਰਤ ਕੀ ਹੈ, ਕਿਉਂ ਅਸੀਂ ਉਸ ਕੰਮ ਨੂੰ ਕਰ ਰਹੇ ਹਾਂ। ਇਹ ਸਭ ਤੋਂ ਪਹਿਲਾਂ ਸਾਡੀ ਕਲੀਅਰ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ, ਠੀਕ ਹੈ ਨਾ? ਸੋ ਮੈਂ ਜਦੋਂ ਕੰਮ ਸਟਾਰਟ ਕੀਤਾ ਸੀ, ਮੇਰੀ ਹੁਣ ਇੱਕ ਆਪਣੀ ਇੱਕ ਡਾਊਨਲਾਈਨ ਹੈ, ਮੇਰੇ ਨਾਲ ਕੰਮ ਕਰਦੇ ਨੇ, ਉਹਨਾਂ ਨੇ ਮੈਨੂੰ ਦੋ ਸਵਾਲ ਪੁੱਛੇ ਕਿ ਮੈਮ, ਜਦੋਂ ਤੁਸੀਂ ਕੰਮ ਸਟਾਰਟ ਕੀਤਾ ਸੀ ਉਦੋਂ ਤੁਹਾਨੂੰ ਪ੍ਰੋਬਲਮਸ ਆਈਆਂ ਹੋਣਗੀਆਂ, ਅਤੇ ਮੈਂ ਉਹਨੂੰ ਦੱਸਿਆ ਬਿਲਕੁਲ ਆਈਆਂ ਸੀਗੀਆਂ। ਫਿਰ ਉਹਨਾਂ ਮੈਨੂੰ ਦੂਜਾ ਸਵਾਲ ਕੀਤਾ ਕਿ ਤੁਸੀਂ ਗਿਵ ਅਪ ਕਰਨ ਦਾ ਨਹੀਂ ਸੋਚਿਆ, ਤੁਸੀਂ ਕੰਮ ਨੂੰ ਛੱਡਣ ਦਾ ਨਹੀਂ ਸੋਚਿਆ? ਅਤੇ ਮੈਂ ਉਹਨੂੰ ਜਵਾਬ ਦਿੱਤਾ ਬਿਲਕੁਲ ਨਹੀਂ, ਕਿਉਂਕਿ ਮੇਰੀ ਵਾਈ ਕਲੀਅਰ ਸੀਗੀ। ਮੇਰੇ ਲਈ ਇੱਕ ਤਰ੍ਹਾਂ ਦੀ ਗੋਲਡ ਓਪਰਚੁਨਿਟੀ ਸੀਗੀ, ਇੱਕ ਸੁਨਹਿਰੀ ਮੌਕਾ ਸੀਗਾ ਕੰਮ ਨੂੰ ਕਰਨ ਦਾ, ਕਿਉਂਕਿ ਮੈਂ ਘਰ ਤੋਂ ਬਾਹਰ ਨਹੀਂ ਜਾ ਸਕਦੀ ਸੀਗੀ। ਇੱਕ ਹਾਊਸ ਵਾਈਫ ਦੀ ਸਭ ਤੋਂ ਬੜੀ ਪ੍ਰੋਬਲਮ ਇਹੀ ਹੈ ਕਿ ਉਹਨੇ ਘਰ ਵੀ ਦੇਖਣਾ ਹੁੰਦਾ ਹੈ ਅਤੇ ਅਗਰ ਉਹ ਕੰਮ ਕਰਨਾ ਚਾਹੁੰਦੀ ਹੈ ਤਾਂ ਉਹਨੂੰ ਘਰੋਂ ਬਾਹਰ ਜਾਣਾ ਪਏਗਾ। ਸੋ ਇੰਨਾ ਟਾਈਮ ਨਹੀਂ ਹੁੰਦਾ ਇੱਕ ਹਾਊਸ ਵਾਈਫ ਦੇ ਕੋਲ। ਸੋ ਇਹ ਮੇਰੇ ਲਈ ਇੱਕ ਬੈਸਟ ਪਲੈਟਫਾਰਮ ਹੈਗਾ ਹੈ ਅਤੇ ਇੱਕ ਗੋਲਡ ਓਪਰਚੁਨਿਟੀ ਸੀਗੀ ਜਿਹਨੂੰ ਮੈਂ ਗ੍ਰੈਬ ਕੀਤਾ ਔਰ ਆਪਣਾ ਕੰਮ ਸ਼ੁਰੂ ਕੀਤਾ, ਔਰ ਮੈਂ ਕਿਸੇ ਵੀ ਕੀਮਤ 'ਤੇ ਇਸ ਕੰਮ ਨੂੰ ਗਿਵ ਅਪ ਕਰਨ ਦਾ ਤਾਂ ਸੋਚ ਹੀ ਨਹੀਂ ਸਕਦੀ। ਸੋ ਸਭ ਤੋਂ ਪਹਿਲਾਂ ਤੁਹਾਡੀ ਵਾਈ ਕਲੀਅਰ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ ਕਿਸੇ ਕੰਮ ਨੂੰ ਕਰਨ ਤੋਂ ਪਹਿਲਾਂ। ਸੋ ਦੂਜੀ ਗੱਲ ਦੋਸਤੋ, ਮੈਂ ਹੁਣ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ 'ਤੇ ਇੱਕ ਉਦਾਹਰਨ ਦੇ ਕੇ ਸਮਝਾਉਂਗੀ ਇਸ ਚੀਜ਼ ਨੂੰ ਕਿ ਦੇਖੋ, ਇੱਕ ਮੰਨ ਲਓ ਕਿ ਇੱਕ ਨਹਿਰ ਬਹੁਤ ਤੇਜ਼ ਉਹਦੇ 'ਚ ਪਾਣੀ ਨਾਲ ਭਰੀ ਹੋਈ ਹੈ ਔਰ ਬਹੁਤ ਤੇਜ਼ ਵਗ ਰਹੀ ਹੈ ਅਤੇ ਉਹਦੇ ਉੱਤੇ ਕੀ ਇੱਕ ਲੱਕੜ ਦਾ ਪੁਲ ਬਣਿਆ ਹੋਇਆ ਹੈ ਅਤੇ ਉਹਦਾ ਕੋਈ ਨਹੀਂ ਪਤਾ ਉਹ ਕਦੋਂ ਗਿਰ ਜਾਏਗਾ, ਠੀਕ ਹੈ ਨਾ? ਅਤੇ ਉੱਪਰੋਂ ਬਾਰਿਸ਼ ਵੀ ਬਹੁਤ ਤੇਜ਼ ਹੋ ਰਹੀ ਹੈ। ਕੀ ਤੁਸੀਂ ਉਸ ਪੁਲ ਦੇ ਉੱਤੇ ਜਾਓਗੇ? ਮੈਂ ਤੁਹਾਨੂੰ ਪੁੱਛ ਰਹੀ ਹਾਂ ਤੁਹਾਨੂੰ ਕਿ ਤੁਸੀਂ ਉਸ ਪੁਲ ਦੇ ਉੱਤੋਂ ਜਾਓਗੇ? ਕੋਈ ਨਹੀਂ ਜਾਏਗਾ, ਠੀਕ ਹੈ ਨਾ? ਅਗਰ ਮੈਨੂੰ ਪੁੱਛੋ ਤਾਂ ਮੈਂ ਵੀ ਤੁਹਾਨੂੰ ਨਾ ਹੀ ਕਹੂੰਗੀ, ਕਿਉਂਕਿ ਮੈਂ ਵੀ ਨਹੀਂ ਜਾਊਂਗੀ। ਕਿਉਂ ਜਾਊਂਗੀ ਮੈਂ ਉਸ ਪੁਲ ਦੇ ਉੱਤੇ, ਜਦ ਕਿ ਮੈਨੂੰ ਪਤਾ ਹੈ ਕਿ ਆਪਾਂ ਉੱਥੋਂ ਮਤਲਬ ਰਿਸਕੀ ਆ, ਉਹ ਗਿਰ ਸਕਦੇ ਹਾਂ ਆਪਾਂ, ਕੁਛ ਵੀ ਹੋ ਸਕਦਾ। ਪਰ ਹੁਣ ਜੇ ਮੈਂ ਤੁਹਾਨੂੰ ਕਹਾਂ ਉਸ ਪੁਲ ਦੇ ਦੂਜੀ ਸਾਈਡ, ਉਸ ਨਹਿਰ ਤੋਂ ਦੂਜੇ ਪਾਸੇ ਤੁਹਾਡਾ ਕੋਈ ਬੱਚਾ ਖੜ੍ਹਾ ਹੈ ਜਾਂ ਤੁਹਾਡਾ ਕੋਈ ਮਤਲਬ ਬਹੁਤ ਨਜ਼ਦੀਕੀ ਖੜ੍ਹਾ ਹੈ ਕੋਈ ਉੱਧਰ ਦੂਜੀ ਸਾਈਡ, ਫਿਰ ਮੈਂ ਹੁਣ ਤੁਹਾਨੂੰ ਫਿਰ ਇਹੀ ਸਵਾਲ ਸੇਮ ਕਰਾਂ ਕਿ ਫਿਰ ਤੁਸੀਂ ਜਾਓਗੇ?
ਦੱਸੋ, ਫਿਰ ਤੁਸੀਂ ਜਾਓਗੇ? ਜਦ ਕਿ ਉਹੀ ਪਾਣੀ ਹੈ, ਉਹੀ ਪੂਲ ਹੈ, ਉਹੀ ਸਮਾਂ ਹੈ, ਪਰ ਉੱਥੇ ਤੁਹਾਡਾ ਬੱਚਾ ਖੜ੍ਹਾ ਹੈ ਜਾਂ ਕੋਈ ਹੋਰ ਖੜ੍ਹਾ ਹੈ, ਫਿਰ ਤੁਸੀਂ ਜਾਓਗੇ? ਦੱਸੋ, ਜਾਓਗੇ ਨਾ? ਬਿਲਕੁਲ ਜਾਓਗੇ। ਕਿਉਂ? ਕਿਉਂਕਿ ਤੁਹਾਡੀ ਵਾਈ ਕਲੀਅਰ ਹੈ। ਔਰ ਫਿਰ ਤੁਸੀਂ ਇਹ ਨਹੀਂ ਦੇਖੋਗੇ ਕਿ ਉਹ ਪੁਲ ਟੁੱਟਿਆ ਹੋਇਆ ਹੈ ਜਾਂ ਪਾਣੀ ਬਹੁਤ ਤੇਜ਼ ਵਗ ਰਿਹਾ ਹੈ, ਮੈਨੂੰ ਇੱਥੇ ਕੁਛ ਵੀ ਹੋ ਸਕਦਾ। ਬਿਲਕੁਲ ਤੁਸੀਂ ਇਹ ਵੀ ਕੁਛ ਨਹੀਂ ਸੋਚੋਗੇ, ਤੁਸੀਂ ਦੌੜੇ ਚਲੇ ਜਾਓਗੇ, ਭੱਜੇ ਜਾਓਗੇ, ਕਿਉਂਕਿ ਤੁਹਾਡਾ ਉੱਥੇ ਕੋਈ ਨਾ ਕੋਈ ਤੁਹਾਡਾ ਆਪਣਾ ਖੜ੍ਹਾ ਹੈ, ਉਹਨੂੰ ਉੱਥੇ ਮਤਲਬ ਲੈ ਕੇ ਆਉਂਗੇ ਕਿਸੇ ਨਾ ਕਿਸੇ ਢੰਗ ਦੇ ਨਾਲ, ਠੀਕ ਹੈ ਨਾ? ਸੋ ਤੁਹਾਡੀ ਵਾਈ ਕਲੀਅਰ ਹੋ ਜਾਂਦੀ ਹੈ। ਸੋ ਇਸੇ ਤਰ੍ਹਾਂ ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ ਨਾ, ਤਾਂ ਸਭ ਤੋਂ ਪਹਿਲਾਂ ਤੁਹਾਡੀ ਵਾਈ ਕਲੀਅਰ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਸੋ ਜਦੋਂ ਤੁਸੀਂ ਕੰਮ ਕਰੋ, ਸਭ ਤੋਂ ਪਹਿਲਾਂ ਇਹ ਦੇਖੋ ਕਿ ਮੈਂ ਇਹ ਕੰਮ ਕਿਉਂ ਕਰ ਰਿਹਾ ਹਾਂ, ਕਿਹਦੇ ਲਈ ਕਰ ਰਿਹਾ। ਸਭ ਤੋਂ ਪਹਿਲਾਂ ਇਹ ਕਲੀਅਰ ਹੋਣਾ ਬਹੁਤ ਜ਼ਰੂਰੀ ਹੈ। ਔਰ ਨੱਬੇ ਪਰਸੈਂਟ ਲੋਕ ਇੱਥੇ ਹੀ ਫੇਲ ਹੋ ਜਾਂਦੇ ਨੇ। ਕਿਉਂ? ਕਿਉਂਕਿ ਉਹਨਾਂ ਦੀ ਵਾਈ ਕਲੀਅਰ ਨਹੀਂ ਹੁੰਦੀ, ਨਾ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਅਸੀਂ ਕਿਸ ਡਾਇਰੈਕਸ਼ਨ 'ਚ ਜਾਣਾ ਹੈ, ਕਿਸ ਡਾਇਰੈਕਸ਼ਨ 'ਚ ਅਸੀਂ ਕੰਮ ਕਰਨਾ ਹੈ। ਜਦੋਂ ਤੱਕ ਤੁਹਾਨੂੰ ਇਹੀ ਚੀਜ਼ਾਂ ਕਲੀਅਰ ਨਹੀਂ ਹੁੰਦੀਆਂ, ਤੁਸੀਂ ਕਾਮਯਾਬ ਕਦੇ ਹੋ ਹੀ ਨਹੀਂ ਪਾਓਗੇ। ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਕਲੀਅਰ ਕਰੋ, ਤਾਂ ਹੀ ਤੁਸੀਂ ਆਪਣਾ ਕੰਮ ਸ਼ੁਰੂ ਕਰ ਪਾਓਗੇ ਔਰ ਤਾਂ ਹੀ ਤੁਸੀਂ ਕਾਮਯਾਬ ਹੋ ਪਾਓਗੇ ਲਾਈਫ 'ਚ। ਇਹ ਮੇਰੀ ਗੱਲ ਯਾਦ ਰੱਖਿਓ। ਬਾਕੀ ਅਗਰ ਮੇਰੀ ਵੀਡੀਓਜ਼ ਤੁਹਾਨੂੰ ਵਧੀਆ ਲੱਗ ਰਹੀਆਂ ਨੇ, ਮੇਰੀ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ, ਨਾ ਹੀ ਸ਼ੇਅਰ ਕਰਨਾ ਅਤੇ ਔਰ ਨਾ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਠੀਕ ਹੈ ਨਾ? ਜਿਹਨੂੰ ਵੀ ਮੇਰੀ ਵੀਡੀਓਜ਼ ਵਧੀਆ ਲੱਗ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਤੁਹਾਡੇ ਕੋਲ ਡੇਲੀ ਦੇ ਨਿਊ ਅਪਡੇਸ਼ਨਸ ਆਉਂਦੇ ਰਹਿਣ, ਨਿਊ ਨੋਟੀਫਿਕੇਸ਼ਨਸ ਆਉਂਦੇ ਰਹਿਣ। ਔਰ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਆ ਕਰੋ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜੋ ਲੋਕ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੇ ਹਨ ਪਰ ਡਰਦੇ ਨੇ ਕੰਮ ਕਰਨੋਂ, ਠੀਕ ਹੈ ਨਾ? ਸੋ ਉਹਨਾਂ ਨੂੰ ਕੁਛ ਨਾ ਕੁਛ ਮੋਟੀਵੇਸ਼ਨ ਮਿਲ ਸਕੇ ਮੇਰੀ ਵੀਡੀਓਜ਼ ਤੋਂ, ਸੋ ਆਪਣਾ ਕੰਮ ਸ਼ੁਰੂ ਕਰ ਸਕਣ। ਬਾਕੀ ਅਗਰ ਤੁਸੀਂ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਮੇਰੇ ਨਾਲ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਕਿਸੇ ਹੋਰ ਨਾਲ ਵੀ ਕਰਨਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ WhatsApp number ਦਿੱਤਾ ਹੋਇਆ ਹੈ ਅਤੇ ਉਹਦੇ ਤੇ ਉੱਤੇ ਤੁਸੀਂ ਮੈਨੂੰ ਸਿਰਫ I am interested ਲਿਖ ਕਰ ਸੈਂਡ ਕਰਨਾ ਹੈ। ਬਾਕੀ ਜੋ ਵੀ ਕੰਮ ਦੀ ਡਿਟੇਲ ਹੋਏਗੀ, ਜੋ ਵੀ ਸਾਡੀਆਂ ਮੀਟਿੰਗਸ ਲੱਗਦੀਆਂ ਨੇ, ਸਾਰਾ ਕੁਝ ਤੁਹਾਨੂੰ ਤੁਹਾਡੇ ਨੰਬਰ 'ਤੇ ਸੈਂਡ ਕਰ ਦਿੱਤਾ ਜਾਏਗਾ। ਬਾਕੀ ਧੰਨਵਾਦ ਜੀ ਇੰਨੀ ਜ਼ਿਆਦਾ ਸਪੋਰਟ ਕਰਨ ਦੇ ਲਈ। Thank you, ਧੰਨਵਾਦ।